ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਝੋਟੀਆਂ ਦਿਖਾਵਾਂਗੇ, ਲਗਭਗ ਅੱਠ ਨੌ ਦਿਖਾਵਾਂਗੇ, ਹਰਿਆਣੇ ਵਾਲੇ ਚੰਗੀਆਂ ਕਰੀਮ ਤੇ ਥਣ ਲੇਵਾ ਗੁੱਲੇ ਵਾਲੀਆਂ। ਜਿੱਦਾਂ ਕਹਿੰਦੇ ਹੁੰਦੇ ਵੀ ਜ਼ਮੀਨ ਗਹਿਣੇ ਲੈ ਕੇ ਰੱਖ ਲਈ, ਪੈਸਾ ਆਪਣਾ ਸਾਂਭ ਗਿਆ, ਸੋਨਾ ਲੈ ਕੇ ਰੱਖ ਲਿਆ, ਪੈਸਾ ਗਰੋ ਕਰ ਗਿਆ, ਉਸ ਲੈਵਲ ਦੀਆਂ ਝੋਟੀਆਂ ਦਿਖਾਉਣੀਆਂ। ਨਾਲੇ ਦੁੱਧ ਪੀਓਗੇ ਤੇ ਨਾਲੇ ਤੁਹਾਡੇ ਘਰੇ ਤੁਹਾਡੇ ਬੱਚੇ ਕੰਮ ਲੱਗਣਗੇ। ਆਓ ਅੱਗੇ ਵੀਰ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਹਾਂ, ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਹਾਂ,
ਪਹਿਲੇ ਨੰਬਰ ਤੇ ਝੋਟੀ ਦੇਖਦੇ ਆ ਪ੍ਰਦੀਪ
ਪਹਿਲੇ ਨੰਬਰ ਤੇ ਬਾਈ ਤਾਜ਼ੀਆਂ ਝੋਟੀਆਂ ਨਾ, ਬੱਚੇ ਬੈਠੇ ਨੇ ਮਗਰ, ਦੋ ਦੋ ਤਿੰਨ ਤਿੰਨ ਦਿਨਾਂ ਦੀਆਂ ਸੂਈਆਂ ਹੋਈਆਂ ਨੇ।
ਜੀ।
ਜਿਹੜੀ ਇਹ ਝੋਟੀ ਹੈ ਬਾਈ, ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ।
ਅੱਛਾ, ਸੋਲਾਂ ਕਿਲੋ ਦੁੱਧ ਪਾ ਦੂਗੀ।
ਹਾਂ, ਕੁਆਲਿਟੀ ਦੇਖ ਲਓ ਤੇਰੇ ਸਾਹਮਣੇ।
ਤੇ ਇੱਕ ਪ੍ਰਦੀਪ ਹੋਰ ਗੱਲ ਆ, ਤੇ ਤੇਰੇ ਯਾਰ ਉਹ ਥਣ ਜਮਾ ਸਾਫ ਆ
ਹਾਂ, ਆਪਾਂ ਬਾਈ ਲੈਂਦੇ ਨਹੀਂ ਦੋ ਨੰਬਰ ਦੀ ਮੈਂਹ ਲੈਂਦੇ ਨਹੀਂ ਹੈਗੇ। ਆਪਾਂ ਜਿਹੜੀ ਵੀ ਮੈਂਹ ਲਵਾਂਗੇ, ਹੁਣ ਆਹ ਝੋਟੀ ਆ, ਪਹਿਲਾਂ ਬਾਈ ਦੀ ਡਿਟੇਲ ਦਿੰਦੇ ਆ।
ਜੀ। ਠੀਕ ਹੈ
ਜਿਹੜੀ ਇਹ ਝੋਟੀ ਆ ਬਾਈ, ਸੋਲਾਂ ਸਤਾਰਾਂ ਕਿਲੋ ਦੁੱਧ ਨਾਰਮਲ ਦੇ ਦੂ। ਬਾਕੀ ਬਾਈ ਦੇਖ, ਚੰਗਾ ਜਾਨਵਰ ਖਰੀਦੋਗੇ, ਰਿਜ਼ਲਟ ਚੰਗੇ ਆਉਣਗੇ।
ਜੀ।
ਜੇ ਜਾਨਵਰ ਹੀ ਹਲਕਾ ਲਾਉਂਗੇ ਬਾਈ, ਕਿੱਥੋਂ ਰਿਜ਼ਲਟ ਆਉਣਾ?
ਬਾਕੀ ਬਾਕੀ ਤੇਰਾ ਪੱਕਾ ਠੀਆ, ਦੋ ਟਾਈਮ ਜਮਾ ਚਵਾ ਕੇ ਦੇ।
ਇੱਕ ਹੋਰ ਚੀਜ਼ ਆ, ਕੋਈ ਵੀ ਵੀਰ ਆ ਜੇ, ਥੱਲੋਂ ਮੈਂਹ ਖੋਟੀ ਨਹੀਂ ਮਿਲੂਗੀ, ਤੇਲ ਦਾ ਖਰਚਾ ਵੀ ਆਪਾਂ ਦੇਵਾਂਗੇ।
ਇਹ ਥੱਲੇ ਦੁੱਧ ਕਿੰਨਾ ਹੋਣਾ?
ਇਹਦੇ ਥੱਲੇ ਹੁਣ ਬਾਈ ਜੀ ਚੌਦਾਂ ਕਿਲੋ,
ਚੌਦਾਂ ਕਿਲੋ ਦੁੱਧ, ਸੂਈ ਸਵਾਈ ਹਾਜ਼ਰ,
ਜੇ ਵਧੀਆ ਕੇਅਰ ਵਾਲੇ ਵਾਗੇ ਤਾਂ ਸਤਾਰਾਂ ਅਠਾਰਾਂ ਕਿਲੋ। ਬਾਕੀ ਗੱਲ ਇਹ ਆ ਬਾਈ, ਆਪਣੀ ਇੱਕ ਆਦਤ ਆ ਆਪਦੀ, ਸਮਝ ਕੇ ਲਓ ਕਿੰਨਾ ਦੁੱਧ ਚੋਲਾਂਗੇ ਕਿੰਨਾ ਨਹੀਂ, ਕਿਉਂਕਿ ਸਾਡੇ ਘਰੇ ਚੋਲੋ ਚਾਹੇ ਦਸ ਟਾਈਮ, ਗੇਟੋਂ ਬਾਹਰ ਹੋ ਗਈ ਸੋਡੀ ਆ ਬਾਈ। ਸਾਡੀ ਅਸੀਂ ਹਰੇਕ ਨੂੰ ਕਹਿੰਦੇ ਸਾਡੀ ਸੇਵਾ ਫੁੱਲ ਆ। ਵਿੱਚ ਵੀਰ ਕਹਿੰਦੇ ਨੇ ਸਾ ਬਾਈ ਸੇਵਾ ਕਿੰਨੀ ਕੁ, ਸਾਡੀ ਫੁੱਲ ਆ ਵੀਰੇ। ਅੱਗੇ ਤੁਸੀਂ ਇੱਕ ਘੰਟੇ ਹੁਣ ਜਿਹੜੀ ਅਠਾਰਾਂ ਕਿਲੋ ਵਾਲੀ ਮੈਂਹ ਆ, ਜਦੋਂ ਤੋਂ ਦੁੱਧ ਲਾਉਂਗੇ ਉਹ ਦਾਣਾ ਕਿੰਨਾ ਖਾਊ?
ਅੱਠ ਨੌ ਕਿਲੋ ਖਾਊਗੀ।
ਇਹ ਚਰੀ ਦੇ ਬਰਸੀਨ ਤੇ ਨਹੀਂ ਵੀਰੇ ਦੁੱਧ ਦਿੰਦੇ, ਚਾਹੇ ਆਪਣੀ ਗੱਲ ਕਿਸੇ ਭਰਾ ਨੂੰ ਕੌੜੀ ਲੱਗੇ। ਇਹ ਗੱਲ ਸਮਝਣ ਵਾਲਿਆਂ ਨੂੰ ਵੀ ਵਿੱਚ ਵਧੀਆ ਗੱਲ ਮੰਨਣਗੇ।
ਜਾਇਜ਼ ਗੱਲ ਆ,
ਕਿਉਂ ਕਾਰਨ ਕੀ ਆ, ਜਦੋਂ ਬਾਈ ਚੰਗੀ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਣਾ, ਪੰਜ ਤੋਂ ਸੱਤ ਕਿਲੋ ਦਾ ਦਾਣਾ ਖਾਊ, ਠੀਕ ਹੈ ਨਾ?
ਖਾਊਗੀ।
ਸਾਡੇ ਘਰੇ ਦਸ ਡੰਗ ਚੋਲੋ, ਗੇਟੋਂ ਬਾਹਰ ਸਾਡੀ ਵੀਰੇ ਜ਼ਿੰਮੇਵਾਰੀ ਨਾ ਲੋਕਾਂ ਵਾਂਗੂ ਤਸੱਲੀਆਂ ਲਈਏ, ਕਿਉਂ ਅਸੀਂ ਨਫਾ ਦੋ ਤਿੰਨ ਹਜ਼ਾਰ ਲੈਣਾ ਹੁੰਦਾ। ਜਿਹੜੇ ਹੁਣ ਵੀਹ ਵੀਹ ਪੰਜਾਹ ਪੰਜਾਹ ਬਣਾਉਂਦੇ ਨੇ ਤਾਂ ਬਹੁਤ ਕੁਝ ਕਹਿ ਦੇਣਗੇ।
ਠੀਕ ਹੈ, ਰੇਟ ਪ੍ਰਦੀਪ ਇਹਦਾ?
ਇਹਦਾ ਜਿਹੜਾ ਅੱਜ ਵਾਲਾ ਰੇਟ ਆ ਢਿੱਲੋਂ ਵੀਰੇ, ਆਪਾਂ ਵੀਡੀਓ 'ਚ ਹੀ ਰੇਟ ਕਰਾਂਗੇ। ਇੱਕ ਭਰਾ ਪਰਸੋਂ ਗਿਆ ਜੀ, ਮੈਂ ਵੀਡੀਓ ਦੇਖ ਰਿਹਾ ਸੀ, ਉਹਨੇ ਸਪੈਸ਼ਲ ਇਹ ਚੀਜ਼ ਦਾ ਕਮੈਂਟ ਵੀ ਕਰਿਆ ਵਿਚਾਰੇ ਨੇ, ਧੰਨਵਾਦ ਉਹਦਾ। ਉਹ ਕਹਿੰਦਾ ਬਾਈ ਜਿਹੜੇ ਲੋਹਾ ਖੇੜੇ ਵਾਲੇ ਨੇ, ਚਾਹੇ ਉਹਨਾਂ ਦੇ ਘਰੇ ਦੋ ਲੱਖ ਦੀ ਗਾਂ ਹੋਵੇ, ਚਾਹੇ ਮੈਂਹ ਤਿੰਨ ਲੱਖ ਦੀ ਹੋਵੇ, ਉਹਨਾਂ ਦਾ ਰੇਟ ਵੀਡੀਓ 'ਚ ਹੁੰਦਾ ਵੀ।
ਜਾਇਜ਼ ਗੱਲ,
ਆਮ ਤੌਰ ਤੇ ਹੁਣ ਆਪਾਂ ਕਹਾਂਗੇ ਬਾਈ ਜੀ ਫੋਨ ਤੇ ਕਰ ਲਾਂਗੇ, ਸੌ ਫੋਨ ਆ ਜਾਊਗਾ।
ਜਿਹਨੂੰ ਪਸੰਦ ਆ ਉਹੀ ਕਰੂ ਹਨਾ
ਹਾਂ, ਹੁਣ ਇਹ ਜਿਹੜੀ ਝੋਟੀ ਹੈ ਬਾਈ, ਅੱਜ ਵਾਲਾ ਰੇਟ ਤਾਂ ਇੱਕ ਲੱਖ ਪਚੱਤਰ ਹਜ਼ਾਰ ਰੁਪਿਆ, ਪਰ ਝੋਟੀ ਜਿੱਦਣ ਦੁੱਧ ਤੇ ਆ ਗਈ, ਇਦਾਂ ਦੀਆਂ ਝੋਟੀਆਂ ਦੋ ਦੋ ਲੱਖ ਦੀਆਂ ਨਾਰਮਲ ਮਾਰਕੀਟ 'ਚ ਵਿਕਦੀਆਂ ਨੇ।
ਜੀ। ਜੀ। ਅੱਗੇ ਆ ਜਾਓ ਦੋ ਨੰਬਰ ਤੇ ਜੀ।
ਜਿਹੜੀ ਇਹ ਝੋਟੀ ਹੈ ਬਾਈ ਜੀ, ਖਰਾ ਦੁੱਧ ਵੀਹ ਤੋਂ ਬਾਹਰ ਦੇ ਦੂ, ਹੁਣ ਸੋਲਾਂ ਤੋਂ ਸਤਾਰਾਂ ਕਿਲੋ ਨੈਟ ਤਿਆਰ ਹੈ ਜੀ, ਜਮਾ ਤਿਆਰ ਹੈ ਜੀ।
ਸੋਲਾਂ ਕਿਲੋ ਨੈਟ ਤਿਆਰ ਆ।
ਇੱਥੋਂ ਲੇਵਾ ਵੇਖ ਲਓ।
ਸੋ ਸਿੰਘ ਸੁੰਗ ਦੇਖੋ, ਕਿਆ ਬਾਤ ਆ, ਬਿਊਟੀ ਵਗੈਰਾ।
ਇੱਕ ਹੋਰ ਆ ਢਿੱਲੋਂ, ਹਰਿਆਣੇ ਵਿੱਚ ਕੱਲੀ ਕੱਲੀ ਮੱਝ ਦੀ ਵੀਡੀਓ ਹੁੰਦੀ ਆ ਦੇਖ ਆਪਣੇ ਕੋਲੇ।
ਠੀਕ ਹੈ
ਹੁਣ ਜਿਹੜੀ ਇਹ ਝੋਟੀ ਇਹ ਰਾਤ ਆਈਆਂ ਨੇ, ਜਦੋਂ ਜਮਾ ਸਹੀ ਪ੍ਰੋਪਰ ਜਿੱਦਣ ਮੰਨ ਕੇ ਚੱਲ ਵੀ ਜਿਵੇਂ ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ ਵੀ ਝੋਟੀ ਨੂੰ ਅੱਜ ਜੀ ਲਾ ਲਿਆ, ਹਫਤੇ ਨੂੰ ਵੀਹ ਕਿਲੋ ਦੁੱਧ ਕੰਡੇ ਲਾ ਦੂ।
ਜੀ। ਠੀਕ ਹੈ। ਅੱਛਾ ਅੱਛਾ, ਵੀਹ ਕਿਲੋ ਦੁੱਧ ਕੰਡੇ ਲਾ ਕੇ ਜਾਊ ਝੋਟੀ ਇਹ।
ਹਾਂ ਬਾਈ, ਦੋ ਪੈਂਤੀ ਦੀ ਝੋਟੀ ਦੇਵਾਂਗੇ ਬਾਈ।
ਇਹਦੇ ਫਿਰ ਰੇਟ ਪ੍ਰਦੀਪ? ਅੱਛਾ, ਦੋ ਲੱਖ ਪੈਂਤੀ ਹਜ਼ਾਰ ਦੀ ਵੀਹ ਕਿਲੋ ਦੁੱਧ ਵਾਲੀ।
ਹਾਂ, ਲੈ ਜਾਣਾ। ਗਰਦਨ ਲੰਬਾਈ ਛਾਤੀ ਵੇਖ ਲਾ। ਬਾਕੀ ਹੋਰ ਆ ਬਾਈ, ਜਦੋਂ ਬੱਚੇ ਲਾ ਲੇ ਨਾ, ਐਡੇ ਐਡੇ ਥੱਬੇ ਥੱਬੇ ਦੇ ਆ ਥਣ ਲੱਗੇ ਆ।
ਠੀਕ ਹੈ ਜੀ। ਸੋ ਮੋਟਾ ਥਣ ਚੋਣ ਚੱਪਾ ਜੀ।
ਢਿੱਲੋਂ ਪਤਾ ਕੀ ਆ, ਮੱਝਾਂ ਲਿਆਉਣੀ ਇੱਕ ਸਾਡੀ ਮਜਬੂਰੀ ਆ ਵੀਰੇ, ਆਪ ਨੂੰ ਸ਼ੌਂਕ ਆ, ਕਿਉਂਕਿ ਵੀਰੇ ਦੇਖ ਆਪਣੇ ਭਰਾ ਲੱਗੇ ਹੋਏ ਨੇ ਘੱਟ ਤੋਂ ਘੱਟ ਮੁੱਲ ਲਾਉਣ ਤੇ, ਉੱਥੇ ਚੰਗਾ ਜਾਨਵਰ ਨਹੀਂ ਮਿਲਦਾ।
ਜੀ। ਠੀਕ ਹੈ
ਪਰ ਵੀਰੇ ਸਾਨੂੰ ਸ਼ੌਂਕ ਆ ਵੀ ਆਪਾਂ ਚੰਗੀ ਚੰਗੀ ਮੈਂਹ ਲਿਆਉਣ ਦਾ, ਬਸ ਗਾਹਕ ਵੀ ਆ ਜਾਂਦਾ।
ਜੀ।
ਹੁਣ ਮੌੜਾਂ ਦੀ ਮੰਡੀ 'ਚ ਆਪਣੇ ਭਰਾ ਸੀ, ਕੋਈ ਸੱਜਣ ਗਏ ਸੀ, ਐਡੀ ਵੱਡੀ ਮੰਡੀ 'ਚੋਂ ਪਸੰਦ ਨਹੀਂ, ਆਪਾਂ ਤੋਂ ਦੋ ਬਿਆਲੀ ਦੀ ਝੋਟੀ ਲੈ ਕੇ ਗਏ ਨੇ।
ਜੀ। ਜੀ।
ਵੀ ਕਾਰਨ ਇਹ ਆ ਬਾਈ, ਚੰਗੇ ਜਾਨਵਰ ਦੀ ਚੰਗੀ ਕਦਰ। ਅੱਗੇ ਦੇਖ ਇਹ ਆ ਗਈ ਮਗਰ ਕੱਟੀ ਆ ਬਾਈ, ਹੁਣ ਦੁੱਧ ਚੌਦਾਂ ਕਿਲੋ ਇਹਦੇ ਥੱਲੇ ਤਿਆਰ ਆ ਵੀਰੇ।
ਠੀਕ ਹੈ ਜੀ। ਠੀਕ ਹੈ, ਚੌਦਾਂ ਕਿਲੋ ਨੈਟ ਚੋਣ ਦਾ ਹਾਜ਼ਰ ਆ।
ਦੇਖ ਇਹਦੇ ਜਗਾੜ ਦੇਖ ਕਿਦਾਂ ਤੋਰੀ ਪੁੱਤ।
ਚੌਦਾਂ ਕਿਲੋ ਦੁੱਧ ਚੋਣ ਦਾ ਜਮਾ ਹਾਜ਼ਰ ਆ।
ਹਾਂ ਹਾਂਜੀ ਹਾਂਜੀ।
ਤੇ ਰੇਟ ਵੀਰੇ ਇਹਦਾ?
ਰੇਟ ਬਾਈ ਇੱਕ ਸੱਤਰ ਦੀ ਝੋਟੀ ਦੇ ਦਾਂ।
ਇੱਕ ਲੱਖ ਸੱਤਰ ਹਜ਼ਾਰ ਦੀ।
ਸੱਤਰ, ਹਾਂਜੀ ਹਾਂਜੀ।
ਬਾਕੀ ਸਿੰਗ ਮੂੰਹ ਮੱਥਾ ਕੁੰਡੀ ਆ ਜਮਾ
ਇੱਕ ਨੰਬਰ ਮਿਲਣਗੀਆਂ ਜਿੰਨੀਆਂ ਦਿਖਾਵਾਂਗੇ। ਥਣ ਚਵਾਈ ਦੀ ਜਿਹੜੀਆਂ ਮੱਝਾਂ ਸੂਈਆਂ ਦਿਖਾਵਾਂਗੇ, ਕਿਸੇ ਮੈਂਹ ਦੀ ਚਵਾਈ 'ਚ ਫਰਕ ਨਿਕਲ ਜੇ ਬਾਈ ਜੀ, ਤੇਲ ਖਰਚੇ ਸਮੇਤ ਦੇਵਾਂਗੇ।
ਜੀ।
ਹੁਣ ਲੇਵਾ ਵੇਖ ਡੰਗ ਤੇ ਬਾਈ, ਆਮ ਤੌਰ ਤੇ ਏਖੜਾਂ ਦੇ ਵਿੱਚ ਐਡੇ ਐਡੇ ਚੱਡੇ ਹੁੰਦੇ ਨੇ, ਪਰ ਆਪਾਂ ਜਿਹੜੇ ਚੀਜ਼ ਆ ਜੈਨੂਅਨ ਦਾ, ਕਿਸੇ ਮੱਝ ਦੇ ਥਣ 'ਚ ਧਾਰ ਦਿਖਾ ਦੇ, ਵੀਡੀਓ ਬਣਾਉਣ ਦੇ ਮਾਰੇ ਆਪਾਂ ਕੋਈ ਦੁੱਧ ਰੋਕ ਕੇ ਵੀਡੀਓ ਪਾਵਾਂਗੇ।
ਹੁਣ ਤਾਂ ਵੱਜੇ ਹੀ ਗਿਆਰਾਂ ਹਨਾ?
ਹਲੇ ਕਿਹੜਾ ਟਾਈਮ ਆ ਬਾਈ, ਗਿਆਰਾਂ ਹੀ ਵੱਜੇ ਨੇ ਹਲੇ ਤਾਂ।
ਠੀਕ ਹੈ, ਰੇਟ ਇਹਦਾ?
ਲੈ ਟਾਈਮ ਹੈ ਰੇਟ ਬਾਈ ਇੱਕ ਲੱਖ ਪੈਂਹਠ ਹਜ਼ਾਰ ਦੀ।
ਰੇਟ ਇਹਦਾ? ਠੀਕ ਹੈ, ਅੱਗੇ ਆ ਜਾਓ ਚਾਰ ਤੇ ਜੀ।
ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਵੀਰ ਜੀ ਤਿਆਰ, ਜਿਹੜਾ ਮਰਜ਼ੀ ਭਰਾ ਜੇ, ਸਤਾਰਾਂ ਕਿਲੋ ਦੁੱਧ ਨੈਟ ਤਿਆਰ ਆ ਜੀ।
ਜੀ। ਰੇਟ ਪ੍ਰਦੀਪ ਇਹਦਾ?
ਰੇਟ ਬਾਈ ਜੀ ਇੱਕ ਅੱਸੀ ਦੀ ਦੇ ਦੇਵਾਂਗੇ ਜੀ ਬਾਈ ਜੀ।
ਇੱਕ ਲੱਖ ਅੱਸੀ ਹਜ਼ਾਰ ਦੀ। ਅੱਗੇ
ਅੱਗੇ ਵੀਰ ਜੀ ਗੱਭਣਾ ਝੋਟੀ ਹਲੇ ਤਿਆਰ ਕਰਕੇ ਵੇਚਾਂਗੇ, ਕਿਉਂਕਿ ਅੱਜ ਇਹਨੇ ਉਹਨਾਂ ਮੁੱਲ ਨਹੀਂ ਭਰਨਾ, ਫਿਰ ਜਾਨਵਰ ਬਦਨਾਮ ਜਾ ਹੋ ਜਾਂਦਾ।
ਜੀ। ਠੀਕ ਹੈ।
ਅੱਗੇ ਆਲੂ ਆਈ ਪੁੱਤ ਬੰਨ ਕੇ। ਅੱਗੇ ਜਿਹੜੀ ਇਹ ਝੋਟੀ ਆ ਬਾਈ, ਵਿੱਚ ਵੀਰ ਕਮਾਲ ਕਰਦੇ ਨੇ, ਅਗਲਾ ਕਹਿੰਦਾ ਇੰਨਾ ਦੁੱਧ ਕਿਵੇਂ? ਤਿੰਨ ਦਿਨਾਂ ਦੀ ਸੂਈ ਥੱਲੇ ਬਾਈ ਜੀ, ਕੰਡਾ ਉਹਦਾ ਨਾਲ ਲਵੇ, ਪੰਦਰਾਂ ਕਿਲੋ ਤੋਲ ਕੇ ਲੈ ਜੇ, ਚੌਦਾਂ ਦੀ ਗਾਰੰਟੀ ਅੱਜ ਦੀ ਆ।
ਪੰਦਰਾਂ ਕਿਲੋ ਦੁੱਧ। ਰੇਟ?
ਰੇਟ ਜਮਾ ਵਾਜਬ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਝੋਟੀ ਦੇ ਦੇ। ਪਰ ਇੱਕ ਚੀਜ਼ ਆ ਢਿੱਲੋਂ ਵੀਰੇ, ਤਿੰਨ ਦਿਨਾਂ ਦੀ ਸੂਈ ਝੋਟੀ ਜਲਦੀ ਦੁੱਧ ਦੇ ਜਾਂਦੇ ਸੀ, ਉਹਦੇ ਕੀ ਕਰਿਆ, ਤਾਜੀ ਸੂਈ ਸੀ, ਅਸੀਂ ਚੋਤੀ ਵੀ ਯਾਰ ਗਰਮੀ ਆ, ਪਰ ਇਹਨੇ ਸੈਲਫ ਇੰਨੀ ਸੋਹਣੀ ਚੱਕੀ ਆ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਬਹੁਤ ਵਧੀਆ ਤੋਰੀ ਪੁੱਤੇ ਨੂੰ ਜਗਾੜ ਦੇ ਬਾਈ, ਜਗਾੜ ਵੀ ਹੱਥ ਨਹੀਂ ਤਾਂ ਤੁਰਨੋਂ ਰਹਿ ਜਾਂਦੀ ਇਹ।
ਬਟਨ ਵਾਲਾ ਲੇਵਾ ਹਨਾ ਜੀ।
ਸ਼ਾਮ ਨੂੰ ਤਾਂ ਇਦਾਂ ਲੱਗੂ ਜਿਵੇਂ ਇਹ ਬਾਜ਼ਾਰ ਲਾ ਕੇ ਛੱਡੀ ਹੁੰਦੀ ਆ।
ਰੇਟ ਇੱਕ ਪੈਂਹਠ ਇਹਦਾ।
ਹਾਂ,
ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ।
ਜਾਨਵਰ ਵੇਖ ਵੀ ਥੱਲੋਂ ਦੇਖ, ਪਤਾ ਢਿੱਲੋਂ ਪੈਸਿਆਂ ਨਾਲ ਵੀ ਚੰਗਾ ਜਾਨਵਰ ਮਿਲ ਜੇ ਵੀਰੇ ਬਹੁਤ ਹੁੰਦਾ। ਹੁਣ ਵਿੱਚ ਭਰਾ ਜਾਨਵਰ ਲੈ ਕੇ ਰੋਈ ਜਾਂਦੇ ਰਹਿੰਦੇ ਨੇ ਬਾਈ, ਕਰਨ ਕੀ? ਹੁਣ ਜਗਰਾਉਂ ਮੰਡੀ ਤੇ ਅਸੀਂ ਝੋਟੀਆਂ ਵੇਚ ਗਏ ਤਿੰਨ ਲੱਖ ਦੀਆਂ, ਪਰ ਬੰਦਾ ਯਾਦ ਕਰਦਾ ਵੀ ਜੋ ਮੈਨੂੰ ਕਹਿ ਕੇ ਦਿੱਤੀ ਮੰਡੀ 'ਚ ਉਹੀ ਨਿਕਲੀਆਂ।
ਜੀ। ਜੀ। ਸੋ ਦੁੱਧ ਚੌਦਾਂ ਕਿਲੋ ਤੋਂ ਸ਼ੁਰੂ ਹੋਈ ਆ।
ਕੰਡੇ ਲਾ ਲਓ ਕੰਡੇ, ਤਿੰਨ ਤਿੰਨ ਦਿਨਾਂ ਦੀ ਸੂਈ, ਚੌਦਾਂ ਕਿਲੋ ਦੁੱਧ ਨੈਟ ਤਿਆਰ।
ਠੀਕ ਹੈ ਜੀ।
ਇਹ ਸਮੈਣ ਪਿੰਡ ਦੀ ਝੋਟੀ ਆ, ਮਾਲਕਾਂ ਦੇ ਦੁੱਧ ਦੀ ਰਿਪੋਰਟ ਵੀਰ ਜੀ ਅਠਾਰਾਂ ਕਿਲੋ ਦੀ ਦਿੱਤੀ ਹੈ ਵੀ ਅਠਾਰਾਂ ਕਿਲੋ ਦੁੱਧ ਸਾਡਾ ਚੋਇਆ ਹੋਇਆ।
ਜੀ। ਠੀਕ ਹੈ, ਐਤਕੀ ਕਹਿੰਦਾ ਬਾ ਗਰਮੀ ਅਠਾਰਾਂ ਮੰਨ ਕੇ ਲੈ ਜੇ
ਬਾਈ ਜਿਹੜਾ ਵਧੀਆ ਬੰਦਾ ਤਾਂ ਵੀਹ ਚੋਊਗਾ ਤੋਂ ਨਹੀਂ, ਅੱਠ ਕਿਲੋ ਟਾਈਮ ਦਾ ਵੀਰ ਜੀ ਦੁੱਧ ਨੇ ਜੈਨੂਅਨ ਦੇਣੇ ਹੀ ਦੇਣਾ ਜੀ ਬਾਈ ਜੀ, ਲੈਣ ਦੇਣ ਵਾਲਾ ਰੇਟ ਆ।
ਜੀ। ਇੱਕ ਲੱਖ ਪੈਂਹਠ ਹਜ਼ਾਰ ਚ।
ਤੇ ਉਹ ਹਲੇ ਗੱਭਣਾ ਹਨਾ?
ਉਹ ਵੀਰੇ ਤਾਜ਼ੀਆਂ ਸੂਈਆਂ ਦਿਖਾਉਣ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਜਾਨਵਰ ਐ ਉਨੀ ਕੁ ਗੱਲ ਕਰੋ ਜੋ ਜਾਨਵਰ ਅਗਲਾ ਚੋਕੇ ਭਰਾ ਤਸੱਲੀ ਕਰਕੇ ਲੈ ਜੀ।
ਠੀਕ ਹੈ। ਠੀਕ ਹੈ। ਜੀ। ਤੇ ਝੋਟੀਆਂ ਸੂਈਆਂ ਸਵਾਈਆਂ ਦਿਖਾ ਦੀਆਂ, ਬਾਕੀ ਗਾਵਾਂ ਦਾ ਤਾਂ
ਹਾਂ, ਗਾਵਾਂ ਆਪਣੇ ਕੋਲੇ ਵਾਧੂ, ਇੱਕ ਵਾਰ ਇੱਧਰ ਵੀ ਦਿਖਾ ਦੇ, ਵਾਧੂ ਮਾਲ ਆ, ਜਿਹੜਾ ਮਰਜ਼ੀ ਭਰਾ ਆਓ।
ਠੀਕ ਹੈ। ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ ਟੋਟਲ ਵੀਰ ਦੇ ਘਰੇ ਅੱਜ ਤਰਵੰਜਾ ਨਾਗ ਹਾਜ਼ਰ ਆ ਗਾਵਾਂ ਮੱਝਾਂ ਸਾਰੇ। ਜਿੱਧਰ ਦੇਖੋ ਪਸ਼ੂ ਹੀ ਪਸ਼ੂ, ਪਸ਼ੂ ਹੀ ਪਸ਼ੂ। ਇੰਨੇ ਨਾਗ ਸਤਾਈ ਦੀ ਧਨੌਲਾ ਮੰਡੀ ਤੇ ਨਹੀਂ ਮਿਲਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।